ਡਾਕਟਰ ਪ੍ਰਗਿਆ ਜੈਨ ਆਈਪੀਐਸ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀਗਾ, ਮਿਸ਼ਨ ਨਿਸ਼ਚੈ। ਮਿਸ਼ਨ ਨਿਸ਼ਚੈ, ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ।
ਮੈਨੂੰ ਇੱਧਰ ਹੀ ਵੇਖ ਲੈਂਦੇ।
ਇਹ ਗੇਮ ਇਹ ਤੋਂ ਆਈ ਹੈ। ਹਾਂਜੀ ਹਾਂਜੀ, ਪਰਸੋਂ ਦਾ ਰੱਖ ਲਓ, ਕੱਲ ਨੂੰ ਚੰਡੀਗੜ੍ਹ ਮੀਟਿੰਗ ਹੈ ਜੀ ਪਰਸੋਂ।
ਸਰਦਾਰ ਜਗਤਾਰ ਸਿੰਘ ਜੀ ਨੂੰ ਸਨਮਾਨ ਦੇ ਰਹੇ ਆ। ਬਹੁਤ ਬਹੁਤ ਕੀਮਤੀ ਸਮਾਂ ਕੱਢ ਕੇ ਬਹੁਤ ਦੇਰ ਦੇ
ਫਸਿਆ ਵਾ। ਤੁਹਾਡੇ ਪਿੰਡ ਦੇ ਕੀ ਹਾਲਾਤ ਆ, ਕਿਸ ਤਰ੍ਹਾਂ ਦੇ?
ਸਾਡੇ ਪਿੰਡ ਦੇ ਹਾਲਾਤ ਠੀਕ ਆ ਜੀ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਜੀ। ਜਦੋਂ ਸਰਕਾਰ ਆ ਬਦਲਾਵ ਆਇਆ ਜੀ, ਉਸ ਤੋਂ ਬਾਅਦ ਯਾਨੀ ਕਿ ਇੱਕ ਜੋ ਪੋਲੀਟੀਕਲ ਲੀਡਰ ਨੇ, ਜੋ ਸਾਡੇ ਮਾਨਯੋਗ ਸਪੀਕਰ ਸਾਹਿਬ ਨੇ, ਦੋਸਤਾਨਾ ਉਹਨਾਂ ਨਾਲ ਜੇ ਨਸ਼ੇ ਵਾਲਿਆਂ ਨਾਲ ਰਾਬਤਾ ਕਾਇਮ ਰੱਖਦੇ ਆ ਜੀ, ਉਹਨਾਂ ਨਾਲ ਰੈਗੂਲਰ ਗੱਲਾਂ ਕਰਦੇ ਆ। ਜਦੋਂ ਵੀ ਇਹ ਹਫਤੇ ਦੋ ਹਫਤੇ 'ਚ ਉਹ ਮਿਲਦੇ ਇੱਥੇ, ਨਸ਼ੇ ਵਾਲਿਆਂ ਨਾਲ ਗੱਲਾਂ ਬਾਤਾਂ ਕਰਕੇ। ਔਰ ਉਹਨਾਂ ਨੇ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਸੀ, ਹਰ ਪਿੰਡ ਪਿੰਡ ਜਾ ਕੇ ਜਿਹੜੇ ਮੁੰਡਿਆਂ ਨੇ ਨਸ਼ਾ ਛੱਡਿਆ ਸੀਗਾ ਅਲੱਗ-ਅਲੱਗ ਪਿੰਡਾਂ 'ਚ, ਉਹਨਾਂ ਨੂੰ ਉਹਨਾਂ ਦੇ ਰੂਬਰੂ ਕਰਾ ਕੇ ਦੱਸਿਆ ਵੀ ਨਸ਼ਾ ਛੱਡ ਸਕਦੇ ਆਪਾਂ, ਇਹ ਨਹੀਂ ਵੀ ਨਸ਼ਾ ਨਹੀਂ ਛੱਡ ਸਕਦੇ। ਸਾਡੇ ਪਿੰਡ ਦੇ ਵੀ ਹਾਲਾਤ ਬਿਹਤਰ ਹੋ ਰਹੇ ਆ ਜੀ ਅੱਗੇ ਨਾਲੋਂ।
ਪੁਲਿਸ ਦਾ ਫਿਰ ਕਿਵੇਂ ਸਹਿਯੋਗ ਮਿਲਿਆ ਤੁਹਾਨੂੰ, ਕਿੱਦਾਂ ਦਾ ਰਿਹਾ ਰਵੱਈਆ?
ਰਵੱਈਆ ਪੁਲਿਸ ਦਾ ਤਾਂ ਬਹੁਤ ਸ਼ਲਾਘਾਯੋਗ ਰਿਹਾ ਜੀ। ਦਰਅਸਲ ਕੀ ਹੈ, ਇਸ ਜਿਹੜਾ ਨਸ਼ੇ ਨੂੰ ਖਤਮ ਕਰਨ ਲਈ ਹੈ ਨਾ ਜੀ, ਪੁਲਿਸ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਨਾਂ ਨਾਲ ਹੀ ਪ੍ਰਭਾਵ ਜ਼ਿਆਦਾ ਪੈਂਦਾ ਜੀ। ਉਹ ਸਰਕਾਰ ਦੇ ਜਿਹੜਾ ਸਰਕਾਰ ਦਾ ਅਗਲਾ ਮੈਸੇਜ ਆ, ਉਹ ਪੁਲਿਸ ਰਾਹੀਂ ਦਿੱਤਾ ਜਾਂਦਾ ਜੀ। ਤੇ ਇਹ ਬਹੁਤ ਸ਼ਲਾਘਾਯੋਗ ਰਿਹਾ ਅੱਜ ਜੋ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ। ਦੇਖੋ, ਦੋ ਟੀਮਾਂ ਨੂੰ ਖੇਡਣਾ ਸੀਗਾ ਜੀ, ਦੋ ਟੀਮਾਂ ਤੇ ਇੱਕ ਟੀਮ ਐਕਸਟਰਾ ਆਈ ਜੀ ਪਿੰਡ ਪੱਕੇ ਤੋਂ ਖੇਡਣ। ਹੌਸਲਾ ਵੱਧਦਾ ਜੀ ਬੱਚਿਆਂ ਦੇ, ਅੱਜ ਗਰਾਊਂਡ 'ਚ ਸਾਰੇ ਰੌਣਕ ਲੱਗ ਗਈ ਹੈ ਜੀ ਤੇ ਖੁਸ਼ੀ ਹੁੰਦੀ ਹੈ ਜੀ। ਇਹ ਚੀਜ਼ ਰੌਣਕਾਂ ਖਤਮ ਹੋ ਗਈਆਂ ਸੀਗੀਆਂ, ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇ ਉਦਮ ਨਾਲੇ ਦੁਬਾਰਾ ਵਾਪਸ ਆ ਰਹੀਆਂ ਜੀ।
ਹੋਰ ਪੰਜਾਬ ਨਿਵਾਸੀਆਂ ਨੂੰ ਫਿਰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਤੁਸੀਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਹੋ?
ਪੰਜਾਬ ਨਿਵਾਸੀਆਂ ਨੂੰ ਇਹੀ ਅਪੀਲ ਆ ਜੀ, ਇੱਕ ਤਾਂ ਜੋ ਨਸ਼ਿਆਂ ਦੀ ਇਹ ਦਲਦਲ ਆ ਜੀ, ਇਹ ਤੋਂ ਦੂਰ ਰਿਹਾ ਜਾਵੇ ਔਰ ਕਦੇ ਵੀ ਇਹ ਨਾ ਸੋਚਿਆ ਜਾਵੇ ਕਿ ਨਸ਼ੇ ਤੋਂ ਕੋਈ ਨਿਕਲ ਨਹੀਂ ਸਕਦਾ। ਇਹਦਾ ਇਲਾਜ ਹੈਗਾ ਜੀ। ਪੰਜਾਬ ਪੁਲਿਸ ਰਾਹੀਂ ਵੀ ਵੱਖਰੇ ਵੱਖਰੇ ਕੈਂਪ ਲਾ ਰਹੇ ਆ, ਆਪਣੇ ਫਰੀਦਕੋਟ ਵੀ ਹਸਪਤਾਲ ਆ ਜੀ, ਉੱਥੇ ਵੀ ਫ੍ਰੀ ਇਲਾਜ ਕੀਤਾ ਜਾਂਦਾ ਜੀ। ਉਹ ਪੰਜਾਬ ਸਰਕਾਰ ਵੱਲੋਂ ਵੀ ਇਹ 'ਤੇ ਪੂਰਾ ਫੋਕਸ ਕੀਤਾ ਜਾ ਰਿਹਾ ਵੀ ਨਸ਼ਿਆਂ ਦਾ ਕੋਹੜ ਜਿਹੜਾ ਪੰਜਾਬ ਨੂੰ ਲੱਗਾ ਉਹ ਖਤਮ ਕੀਤਾ ਜਾਵੇ ਤੇ ਪੰਜਾਬ ਦੇ ਵਾਸੀਆਂ ਨੂੰ ਇਹੀ ਹੈ ਵੀ ਸਾਰੇ ਪਿੰਡਾਂ 'ਚ ਗੇਮਾਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਸਟੇਡੀਅਮ ਵੱਲ ਸਰਕਾਰ ਦਾ ਵੀ ਧਿਆਨ ਹੈ, ਸਟੇਡੀਅਮ ਬਣਨ ਪਿੰਡਾਂ 'ਚ ਤੇ ਜਿਹੜੀ ਰੁਚੀ ਆ ਨੌਜਵਾਨਾਂ ਦੀ ਉਹ ਖੇਡਾਂ ਵੱਲ ਹੋਈ ਜਾਵੇ।
ਪਿੰਡ ਦੇ ਵਿੱਚ ਗੇਮਾਂ ਕਰਵਾਈਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਜੇ ਨਸ਼ਿਆਂ ਤੋਂ ਦੂਰ ਰਹਿਣਾ ਜਾਂ ਉਹਨਾਂ ਤੋਂ ਬਚਣਾ ਤੋਂ ਇੱਕੋ ਇੱਕ ਉਪਰਾਲਾ ਖੇਡਾਂ, ਜੋ ਇਹ ਨਿਸ਼ਚੇ ਮਿਸ਼ਨ ਜੋ ਕਿ ਪੰਜਾਬ ਪੁਲਿਸ ਨੇ ਚਲਾਇਆ, ਇਹ ਬਹੁਤ ਸ਼ਲਾਘਾਯੋਗ ਕਦਮ ਆ ਜੀ। ਇਹ ਨਾਲ ਨਸ਼ਿਆਂ ਤੋਂ ਦੂਰ ਰਿਹਾ ਜਾਂਦਾ ਔਰ ਰਾਬਤਾ ਕਾਇਮ ਹੁੰਦਾ ਜੀ। ਜਿਹੜਾ ਪਾੜਾ ਸੀਗਾ ਅੱਗੇ ਪੈ- ਆਮ ਲੋਕਾਂ 'ਤੇ ਪੁਲਿਸ ਦਾ ਜੋ ਪਾੜਾ ਸੀ, ਗੈਪ ਸੀਗਾ, ਉਹ ਖਤਮ ਹੁੰਦਾ ਜੀ ਤੇ ਹਰ ਇੱਕ ਇਨਸਾਨ ਡਾਇਰੈਕਟ ਜੁੜਿਆ ਜੁੜ ਵੀ ਰਿਹਾ ਤੇ ਇਹਦੇ ਨਾਲ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆ, ਉਹ ਸਹੀ ਉਹਨੂੰ ਫ- ਫਲ ਇਹਦੇ ਨਾਲ ਹੀ ਮਿਲਣਾ ਜੀ, ਗੇਮਾਂ ਨਾਲ ਜੀ। ਤੇ ਬਹੁਤ ਵਧੀਆ ਉਪਰਾਲਾ ਸੀ। ਵ- ਸਾਡੇ ਡੀਐਸਪੀ ਸਾਹਿਬ ਅੱਜ ਐਸਐਚਓ ਸਾਹਿਬ ਆਏ ਨੇ, ਮੈਡਮ ਜੋਗਿੰਦਰ ਕੌਰ, ਜੋ ਜਿਨ੍ਹਾਂ ਦੀ ਬਦੌਲਤ ਅੱਜ ਸਾਰਾ ਪ੍ਰੋਗਰਾਮ ਚਲਾਇਆ ਗਿਆ ਜੀ ਤੇ ਸ਼ਲਾਘਾਯੋਗ ਉੱਦਮ ਆ ਜੀ। ਇਹ ਪਿੰਡ ਵਾਸੀਆਂ ਦੀ ਵੀ ਬਹੁਤ ਵੱਡੀ ਇਹ ਉੱਦਮ ਕੀਤਾ ਗਿਆ ਪਿੰਡ ਵਾਸੀਆਂ ਵੱਲੋਂ ਵੀ ਤੇ ਸਾਰੇ ਪਿੰਡਾਂ 'ਚ ਤਕਰੀਬਨ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੀ ਨਸ਼ਿਆਂ ਤੋਂ ਬਚਣ ਲਈ ਖੇਡਾਂ ਨਾਲ ਜੋੜਿਆ ਜਾਵੇ ਤੇ ਇਦੂੰ ਵਧੀਆ ਕੋਈ ਉਪਰਾਲਾ ਨਹੀਂ ਜੀ।
ਅ, ਜਿਹੜਾ ਮਾਨਯੋਗ ਐਸ ਐਸ ਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਵੱਲੋਂ ਅ, ਅ, ਜਿਹੜਾ ਮਿਸ਼ਨ ਅ, ਮਿਸ਼ਨ ਨਿਸ਼ਚੈ ਸ਼ੁਰੂ ਕੀਤਾ ਗਿਆ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦਾ, ਇਹਦੇ ਵਿੱਚ ਮੇਨ ਮੋਟਿਵ ਸਾਡਾ ਇਹੀ ਆ ਵੀ ਹਰ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ, ਕਿਉਂਕਿ ਦੇਖੋ ਨਸ਼ਾ ਇੱਕ ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ ਆ। ਪੰਜਾਬ ਸਰਕਾਰ ਦੀ ਵੀ ਇਹੀ ਅ, ਇੱਕੋ ਇੱਕ ਟਾਰਗੇਟ ਆ ਵੀ ਜਿਹੜਾ ਹਰੇਕ ਅ, ਪਿੰਡ ਨੂੰ, ਹਰੇਕ ਸ਼ਹਿਰ ਨੂੰ ਨਸ਼ਾ ਮੁਕਤ ਕੀਤਾ ਜਾਵੇ, ਇਵਨ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਤਾਂ ਇਸ ਦੇ ਸੰਬੰਧ ਵਿੱਚ ਅਸੀਂ ਪਿੰਡ-ਪਿੰਡ ਦੇ ਵਿੱਚ ਜਾ ਕੇ ਇੱਕ ਪ੍ਰੋਗਰਾਮ ਕਰ ਰਹੇ ਹਾਂ, ਅ, ਮਿਸ਼ਨ ਨਿਸ਼ਚੈ। ਤਾਂ ਜਿਹੜਾ ਕੱਲ੍ਹ ਅਸੀਂ ਪਿੰਡ ਭਾਣੇ ਦੇ ਵਿੱਚ ਇੱਕ ਵਾਲੀਬਾਲ ਦਾ ਮੈਚ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸਾਡਾ ਮੇਨ ਮੋਟਿਵ ਹੈ ਕਿ ਬੱਚਿਆਂ ਨੂੰ ਅ, ਖੇਡਾਂ ਦੇ ਵੱਲ ਜ਼ਿਆਦਾ ਪ੍ਰੇਰਿਤ ਕੀਤਾ ਜਾਵੇ ਤਾਂ ਕਿ ਉਹ ਨਸ਼ੇ ਤੋਂ ਅ, ਮੁਕਤ ਹੋ ਸਕਣ। ਜਾਂ ਜਿਹੜੇ ਕੋਈ ਨਸ਼ਾ ਵੇਚਦੇ, ਅਸੀਂ ਪਿੰਡਾਂ ਦੇ ਵਿੱਚ ਇਹੀ ਅਵੇਅਰ ਕਰ ਰਹੇ ਹਾਂ ਵੀ ਜੇ ਕੋਈ ਨਸ਼ਾ ਵੇਚਦਾ ਹੈ ਤੁਹਾਡੇ ਪਿੰਡ ਦੇ ਵਿੱਚ ਆ ਕੇ, ਤਾਂ ਤੁਸੀਂ ਸਾਨੂੰ ਉਹਦੇ ਬਾਰੇ ਆ ਕੇ ਇਨਫੋਰਮੇਸ਼ਨ ਦਿਓ। ਅ, ਜਿਹੜਾ ਨਸ਼ਾ ਕਰਦਾ ਹੈ, ਅਗਰ ਉਹ ਨਸ਼ਾ ਛੱਡਣਾ ਚਾਹੁੰਦਾ ਆ, ਅਸੀਂ ਉਹਦੇ ਪਰਿਵਾਰ ਨਾਲ ਕੰਟੈਕਟ ਕਰਕੇ ਤਾਂ ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਜਮ੍ਹਾਂ ਕਰਵਾ ਰਹੇ ਹਾਂ।
ਨਸ਼ਾ ਛੱਡਣ ਵਾਸਤੇ ਜਿਸ ਤਰ੍ਹਾਂ ਕਿ ਹੁਣ ਤੱਕ ਤੁਹਾਡੇ ਨਾਲ ਕੋਈ ਕੰਟੈਕਟ ਹੋਇਆ ਕਿਸੇ ਨੇ?
ਅ, ਹਾਂਜੀ, ਇੱਕ ਦੋ ਪੱਕੇ ਦੇ ਪ- ਸੀਗੇ। ਅ, ਉਹ ਮਾਤਾ ਮੇਰੇ ਕੋਲ ਆਈ ਤੇ ਮੈਨੂੰ ਕਹਿੰਦੀ ਵੀ ਮੈਡਮ, ਅ, ਮੇਰਾ ਬੇਟਾ ਜਿਹੜਾ ਨਸ਼ਾ ਬਹੁਤ ਕਰਦਾ ਆ ਤੇ ਉਹ ਛੱਡਣਾ ਚਾਹੁੰਦਾ ਆ, ਤੇ ਅਸੀਂ ਉਹਨੂੰ de addiction centre Guru Gobind Singh medical college ਦੇ ਵਿੱਚ ਜਮ੍ਹਾਂ ਜਿਹੜਾ ਕਰਵਾਇਆ ਸੀ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਅ, ਸਾਨੂੰ ਦੇਖੋ ਪਬਲਿਕ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਆ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਆਪਣਾ ਕੰਟੈਕਟ ਨੰਬਰ ਇੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਝੱਤਰ ਜ਼ੀਰੋ ਸੱਤਰ ਉਨੱਤੀ ਜ਼ੀਰੋ ਉਨੱਤੀ ਜਿਹੜਾ ਇੱਕ ਨੰਬਰ ਆ, ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਇੱਕ ਸੌ ਇਕਿਆਸੀ ਤੇ ਕਾਲ ਕਰ ਸਕਦੇ ਹੋ ਵੀ ਜਿਹੜਾ ਕੋਈ ਪਰਸਨ ਤੁਹਾਨੂੰ ਨਸ਼ਾ ਵੇਚਦਾ ਪਾਇਆ ਗਿਆ ਜਾਂ ਜਿਹੜਾ ਕੋਈ ਪਰਸਨ ਨਸ਼ਾ ਛੱਡਣਾ ਚਾਹੁੰਦਾ ਹੈ।
ਪੰਜਾਬ ਜੀ ਵੱਲੋਂ ਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਨਿਸ਼ਚੇ ਮਿਸ਼ਨ ਦੇ ਤਹਿਤ ਜੋ ਅਸੀਂ ਐਂਟੀ ਡਰੱਗ ਜੋ ਇਹਨਾਂ ਤੇ ਅਸੀਂ ਕਾਬੂ ਪਾਉਣ ਲਈ ਜਿਹੜੇ ਪਿੰਡ ਪਿੰਡ ਜਿਹੜੇ ਹੈਗਾ ਗੇਮਜ਼ ਕਰਾਈਆਂ ਜਾ ਰਹੀਆਂ, ਤਾਂ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਵੀ ਸਾਨੂੰ ਬੜਾ ਮਤਲਬ ਸਪੈਸ਼ਲ ਇਸ ਬਾਰੇ ਦਰੜਾਇਆ ਗਿਆ ਵੀ ਤੁਸੀਂ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਬੰਦੇ ਨਾਲ ਉਹਨਾਂ ਨੂੰ ਮਿਲੋ, ਉਹਨਾਂ ਦੀਆਂ ਮੁਸ਼ਕਲ ਦੁੱਖ ਤਕਲੀਫਾਂ ਪੁੱਛਦੇ ਹੋਏ ਤੇ ਸਾਰੇ ਰਲ ਮਿਲ ਕੇ ਆਪਾਂ ਸਮਾਜ ਦੇ ਵਿੱਚ ਇਕੱਠੇ ਹੋ ਕੇ ਇਹ ਡਰੱਗ ਦੇ ਜਿਹੜੀ ਅਲਾਮਤ ਹੈ, ਇਹਨੂੰ ਜੋ ਅੱਜ ਸੋਸ਼ਲ ਪ੍ਰੋਬਲਮ ਬਣ ਚੁੱਕੀ ਹੈ, ਇਹਨੂੰ ਆਪਾਂ ਕ੍ਰਸ਼ ਕਰਨਾ ਹੈਗਾ। ਉਸ ਦੇ ਤਹਿਤ ਜਿਹੜਾ ਯੂਥ ਜਿਹੜੇ ਹੁਣ ਸਾਡੇ ਨਾਲ ਆ ਰਿਹਾ, ਮੋਹਤਬਰ ਵਿਅਕਤੀ ਸਾਡੇ ਨਾਲ ਆ ਰਿਹਾ, ਪਿੰਡਾਂ ਦੇ ਪੰਚ ਸਰਪੰਚ, ਭੈਣ ਭਾਈ ਜੋ ਸਾਰੇ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾ ਰਿਹਾ। ਉਹਦੇ ਤਹਿਤ ਜਿਹੜੀ ਅਸੀਂ ਪਿੰਡ ਪਿੰਡ ਜਿਹੜੀਆਂ ਗੇਮਸ ਕਰਾਉਂਦੇ ਹਾਂ, ਤਾਂ ਕਿ ਜੇ ਕਿਸੇ ਪਿੰਡ ਦੇ ਵਿੱਚ ਇਨਡੋਰ ਜ਼ਿਆਦਾ ਹੋ ਗਿਆ, ਇਨਡੋਰ ਦਾ ਮਤਲਬ ਜਿਹੜੇ ਅੰਦਰ ਬੈਠ ਕੇ ਕੋਈ ਗੇਮ ਕਰਦੇ ਆ, ਅਸੀਂ ਆਊਟਡੋਰ 'ਚ ਬੱਚਿਆਂ ਨੂੰ ਲਿਆ ਰਹੇ ਹਾਂ ਤਾਂ ਜੋ ਵੱਧ ਤੋਂ ਵੱਧ ਜਿਹੜਾ ਹੈਗਾ ਬੱਚੇ ਖੇਡਣ ਅਤੇ ਜਿਹੜਾ ਇਹਨਾਂ ਦਾ ਧਿਆਨ ਪੋਜ਼ੀਟਿਵ ਪਾਸੇ ਹੋ ਕੇ ਆਉਣ, ਤਾਂ ਕਿ ਸਾਡੇ ਵਧੀਆ ਚੰਗੇ ਨਰੋਏ ਸਮਾਜ ਦੀ ਅਸੀਂ ਸਿਰਜਣਾ ਕਰ ਸਕੀਏ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਬਸ ਇਹੀ ਮੈਸੇਜ ਦਿਆਂਗੇ ਜੀ, ਅਸੀਂ ਵੀ ਸਟਾਰਟ ਦੇ ਵਿੱਚ ਆਊਟਡੋਰ ਕਰਦੇ ਸੀ, ਗੇਮਸ ਕਰਦੇ ਸੀ। ਆਊਟਡੋਰ ਤੁਹਾਡੀ ਲਾਈਫ 'ਚੋਂ ਜਾ ਹੀ ਨਹੀਂ ਸਕਦਾ, ਕਿਉਂਕਿ ਜਦ ਤੁਸੀਂ ਬੁਢਾਪੇ 'ਚ ਵੀ ਜਾਂਦੇ ਆ ਤਾਂ ਤਾਂ ਵੀ ਮਤਲਬ ਤੁਹਾਡੀ ਸਿਹਤ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੰਦਰੁਸਤ ਹੈਗੇ ਤਾਂ ਫਿਰ ਅਸੀਂ ਸਾਰੇ ਕਿੱਤਿਆਂ ਵਿੱਚ ਕਾਮਯਾਬ ਹੈ। ਜੇਕਰ ਤੰਦਰੁਸਤੀ ਨਹੀਂ ਹੈਗੀ, ਰੂਟੀਨ ਦੇ ਵਿੱਚ ਵੀ ਚਾਹੇ ਕੋਈ ਨਹੀਂ ਮਤਲਬ ਡਰੱਗ ਲੈਂਦਾ, ਰੂਟੀਨ ਦੇ ਵਿੱਚ ਵੀ ਆਊਟਡੋਰ ਹਰੇਕ ਲਈ ਬਹੁਤ ਜ਼ਰੂਰੀ ਹੋ ਗਿਆ ਗਾ। ਉਹਦੇ ਤਹਿਤ ਜਿਹੜਾ ਅਸੀਂ ਮੈਕਸੀਮਮ ਕਰ, ਜਿਵੇਂ ਪਹਿਲਾਂ ਸੀ ਐਮ ਸਾਹਿਬ ਵੱਲੋਂ ਗੇਮਸ ਵਗੈਰਾ ਨੂੰ ਬੜਾ ਸਪੈਸ਼ਲ ਜ਼ੋਰ ਦਿੱਤਾ ਗਿਆ ਸੀਗਾ ਜੀ, ਉਹਨੂੰ ਉਹਦੀ ਹੁਣ ਨਿਸ਼ਚੇ ਮਿਸ਼ਨ ਦੇ ਤਹਿਤ ਕਾਪੀ ਕਰਦੇ ਹਾਂ, ਜਿਹੜਾ ਉਸ ਨੂੰ ਅਸੀਂ ਅੱਗੇ ਵਧਾ ਰਹੇ ਹਾਂ, ਜੋ ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਡੇ ਬਾਈ ਡੇ ਜਿਹੜਾ ਉਹ ਹੋਰ ਜ਼ਿਆਦਾ ਅਸੀਂ ਇਹਦੇ ਚਾਰ ਚੰਦ ਲਾ ਸਕੀਏ ਰਲ ਮਿਲ ਕੇ ਜੀ।